ਨਮਸਕਾਰ, ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ। ਤਾਂ ਇਸ ਵੇਲੇ ਦੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਗੈਂਗਸਟਰ ਪਵਿੱਤਰ ਜੋੜਾ ਦੇ ਤਿੰਨ ਗੁਰਗੇ ਮੋਹਾਲੀ ਪੁਲਿਸ ਨੇ ਕੀਤੇ ਗ੍ਰਿਫਤਾਰ, ਇੱਕ ਬਟਾਲਾ ਨਾਲ ਹੈ ਸੰਬੰਧਿਤ, ਦੋ ਪਿਸਤੌਲ ਵੀ ਕੀਤੇ ਗਏ ਬਰਾਮਦ, ਅੱਠ ਜਨਵਰੀ ਤੱਕ ਮਿਲਿਆ ਰਿਮਾਂਡ। ਮੋਹਾਲੀ ਪੁਲਿਸ ਵੱਲੋਂ ਬਟਾਲਾ ਨਾਲ ਸੰਬੰਧਿਤ ਗੈਂਗਸਟਰ ਸੁਖਪਿੰਦਰ ਨੂੰ ਅੱਜ ਬਟਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿਸ ਨੂੰ ਅੱਠ ਜਨਵਰੀ ਤੱਕ ਦਾ ਰਿਮਾਂਡ ਮਿਲਿਆ ਹੈ। ਪੇਸ਼ੀ ਕਰਾਉਣ ਆਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ, ਇਹਨਾਂ ਦਾ ਕੰਮ ਟਾਰਗੇਟ ਕਿਲਿੰਗ ਅਤੇ ਫਿਰੌਤੀ ਮੰਗਣ ਦਾ ਸੀ। ਬੀਤੇ ਦਿਨੀ ਮੋਹਾਲੀ ਤੋਂ ਸੁਖਵਿੰਦਰ ਨੂੰ ਦੋ ਪਿਸਟਲ ਅਤੇ ਇੱਕ ਫਾਰਚੂਨਰ ਗੱਡੀ ਨਾਲ ਗ੍ਰਿਫਤਾਰ ਕੀਤਾ ਸੀ। ਇਹ ਪਹਿਲਾਂ ਕੇਸਾਂ ਕੇਸਧਾਰੀ ਸੀ, ਹੁਣ ਇਸਨੇ ਵਾਲ ਕਟਵਾ ਲਏ ਹਨ। ਇਸ ਦਾ ਅੱਠ ਜਨਵਰੀ ਤੱਕ ਰਿਮਾਂਡ ਮਿਲਿਆ ਹੈ। ਆਓ ਸੁਣਾਉਂਦੇ ਹਾਂ ਅਫਸਰਾਂ ਨੇ ਕੀ ਕਿਹਾ ਹੈ।
ਹਾਂਜੀ, ਮੇਰਾ ਸਬ ਇੰਸਪੈਕਟਰ ਨਿਵਰਤਪਾਲ ਸਿੰਘ। ਅ, ਇਹਦੇ ਵਿੱਚ ਉੱਨੀ ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਿਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਿਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ ਪੱਚੀ ਤਰੀਕ ਨੂੰ ਅਸੀਂ ਜਸਟਿਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਲਈ ਹੋਈ ਹੈ। ਅ, ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ, ਪਹਿਲਾਂ ਇਹਨੇ ਮਤਲਬ ਅ, ਬਾਬਾ ਬਣਿਆ ਸੀਗਾ ਇਹ, ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, ਅੱਠ ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ। ਕਿੱਥੋਂ ਦੇ ਰਹਿਣ ਵਾਲੇ? ਇਹ ਬਟਾਲੇ ਤੋਂ ਹੀ ਹੈ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਸ ਤਰ੍ਹਾਂ ਨਵਰੂਪ ਨਗਰ ਰਹਿ ਰਹੇ ਫਿਲਹਾਲ। ਅ, ਪਹਿਲਾਂ ਹੈਗਾ ਪਰ- ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਸੀਂ ਸ਼ੇਅਰ ਨਹੀਂ ਕਰ ਸਕਦੇ। ਹਾਂਜੀ, ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ। ਹਾਂਜੀ, ਨਹੀਂ, ਰੌਂਦ ਵੀ ਹੈਗੇ ਨੇ, ਤਿੰਨ ਤਿੰਨ ਰੌਂਦ ਸੀਗੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪਵਿੱਤਰ ਚੌੜਾ ਜੀ, ਪਵਿੱਤਰ ਚੌੜਾ। ਹਾਂਜੀ, ਠੀਕ।
ਤਾਂ ਗੈਂਗਸਟਰਾਂ ਉੱਪਰ ਨਕੇਲ ਕੱਸਦਿਆਂ ਹੋਇਆਂ ਗੈਂਗਸਟਰ ਪਵਿੱਤਰ ਜੋੜਾ ਦੇ ਤਿੰਨ ਗੁਰਗੇ ਮੋਹਾਲੀ ਪੁਲਿਸ ਨੇ ਬੀਤੇ ਕੱਲ੍ਹ ਗ੍ਰਿਫਤਾਰ ਕੀਤੇ। ਅੱਜ ਬਟਾਲਾ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ, ਜਿਸ ਤੋਂ ਪਹਿਲਾਂ ਉਹਨਾਂ ਨੇ ਦੋ ਪਿਸਟਲ ਇਹ ਤੋਂ ਬਰਾਮਦ ਕੀਤੇ ਹਨ। ਅੱਠ ਜਨਵਰੀ ਤੱਕ ਅੱਜ ਮਾਨਯੋਗ ਅਦਾਲਤ ਵਿੱਚੋਂ ਇਹਨਾਂ ਨੂੰ ਰਿਮਾਂਡ ਮਿਲਿਆ ਹੈ। ਜੋ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਹਨ, ਮਾਨਯੋਗ ਅਦਾਲਤ ਦੀਆਂ ਤਸਵੀਰਾਂ ਹਨ ਬਟਾਲਾ ਦੀਆਂ, ਜਿੱਥੋਂ ਇਹਨਾਂ ਤੋਂ ਰਿਮਾਂਡ ਲਿਆ ਗਿਆ ਹੈ, ਜਿੱਥੇ ਪੁਲਿਸ ਅਧਿਕਾਰੀਆਂ ਨੇ ਵੀ ਜਾਣਕਾਰੀ ਦਿੱਤੀ ਹੈ। ਤਾਂ ਦੇਖਦੇ ਰਹੋ ਇਨਸਾਫ ਟੀਵੀ। ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਨ ਦੀ ਖਾਸ ਰਿਪੋਰਟ। ਦੋਸਤੋ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਖਬਰਾਂ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹੈ। ਤਾਂ ਦੇਖਦੇ ਰਹੋ ਇਨਸਾਫ ਟੀਵੀ। ਦੋਸਤੋ, ਬੈਕਅਪ ਜ਼ਰੂਰ ਦਿੰਦੇ ਰਹਿਣਾ, ਕਿਉਂਕਿ ਕਿਸੇ ਵੀ ਪ੍ਰਕਾਰ ਦੀ ਖਬਰ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੇ ਤੱਕ ਹਰ ਜਾਣਕਾਰੀ ਮੁਹੱਈਆ ਕਰਵਾਉਣਾ। ਤਾਂ ਦੇਖਦੇ ਰਹੋ ਇਨਸਾਫ ਟੀਵੀ। ਜੈ ਹਿੰਦ ਦੋਸਤੋ, ਧੰਨਵਾਦ।